ਗੁਰਸਿੱਖ ਪਾਠੀ ਦੇ ਘਰ ਦੀ ਹਾਲਾਤ ਵੇਖ ਕੇ ਆਵੇਗਾ ਤਰਸ। ਕਮਰੇ ਦੀ ਅੱਧੀ ਛੱਤ ਹੇਠਾਂ ਕੱਟਦੇ ਨੇ ਰਾਤਾਂ। ਛੋਟੇ-ਛੋਟੇ ਬੱਚਿਆਂ ਦੀ ਨਹੀਂ ਦੇਖੀ ਜਾਂਦੀ ਇਹੋ ਜਿਹੀ ਹਾਲਤ। ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਕੇ ਲੋਕਾਂ ਨੂੰ ਧਰਮ ਨਾਲ ਜੁੜਨ ਦੀ ਮੱਤ ਦੇਣ ਵਾਲੇ ਨੌਜਵਾਨ ਪਾਠੀ ਦਲਜੀਤ ਸਿੰਘ ਦੇ ਘਰ ਦੀ ਹਾਲਤ ਦੇਖ ਕੇ ਹਰ ਕਿਸੇ ਨੂੰ ਤਰਸ ਆ ਸਕਦਾ ਹੈ, ਜਿੱਥੇ ਕਿ ਉਹਨਾਂ ਦੇ ਪੁਸ਼ਤੈਨੀ ਮਕਾਨ ਦੇ ਵਿੱਚ ਦੋ ਕਮਰੇ ਦੋ ਭਰਾਵਾਂ ਦੇ ਹਿੱਸੇ ਆਏ ਤੇ ਜਿਸ ਦੇ ਵਿੱਚ ਜਦੋਂ ਇੱਕ ਕਮਰੇ ਦੀ ਛੱਤ ਡਿੱਗ ਜਾਂਦੀ ਹੈ, ਹੜ੍ਹਾਂ ਜਦੋਂ ਕਿ ਪਿਛਲੀ ਟਾਈਮ ਦੇ ਵਿੱਚ ਬਰਸਾਤਾਂ ਆਈਆਂ, ਉਦੋਂ ਇੱਕ ਕਮਰੇ ਦੀ ਛੱਤ ਡਿੱਗੀ ਤੇ ਬਾਅਦ ਦੇ ਵਿੱਚ ਦੂਜੇ ਕਮਰੇ ਦੀ ਵੀ ਅੱਧੀ ਛੱਤ ਡਿੱਗ ਗਈ, ਜਿਸ ਦੇ ਉੱਤੇ ਚਾਦਰਾਂ ਪਾ ਕੇ ਉਹਨਾਂ ਨੇ ਗੁਜ਼ਾਰਾ ਕਰਦੇ ਨੇ, ਪਰ ਆਮਦਨ ਦਾ ਉਹਨਾਂ ਦੇ ਘਰੇ ਕੋਈ ਸਾਧਨ ਨਹੀਂ ਹੈ। ਪਰ ਜਿਸ ਤਰੀਕੇ ਦੀ ਇਹਨਾਂ ਦੀ ਹਾਲਤ ਹੈ, ਉਸ ਨੂੰ ਦੇਖ ਕੇ ਬਹੁਤ ਤਰਸ ਆਉਂਦਾ ਹੈ, ਕਿਉਂਕਿ ਉਸ ਦੀ ਪਤਨੀ ਹੈ ਜਿਹੜੀ, ਜਦੋਂ ਉਹਨਾਂ ਦੇ ਕਮਰੇ ਦੀ ਛੱਤ ਡਿੱਗੀ ਤਾਂ ਉਸ ਦੇ ਵੀ ਕਾਫੀ ਸੱਟਾਂ ਲੱਗੀਆਂ, ਜਿਸ ਕਰਕੇ ਉਹ ਕੰਮ-ਕੁਮ ਕਰਨ ਦੇ ਵਿੱਚ ਵੀ ਬਹੁਤ ਔਖੀ ਹੁੰਦੀ ਹੈ ਤੇ ਪਰਿਵਾਰਕ ਮੈਂਬਰਾਂ ਦੀ ਇਹੀ ਗੁਹਾਰ ਹੈ ਕਿ ਉਹਨਾਂ ਦੀ ਕਿਸੇ ਤਰੀਕੇ ਦੇ ਨਾਲ ਸਹਾਇਤਾ ਕੀਤੀ ਜਾਵੇ। ਤਾਂ ਜਦੋਂ ਇਸ ਸਾਰੀ ਗੱਲਬਾਤ ਬਾਰੇ ਨੌਜਵਾਨ ਪਾਠੀ ਦਲਜੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਇਸ ਸਾਰੀ ਗੱਲਬਾਤ ਬਾਰੇ ਕੀ ਦੱਸਦੇ ਨੇ, ਆਓ ਤੁਸੀਂ ਸੁਣੋ।
ਮੇਰਾ ਨਾਂ ਜੀ ਦਲਜੀਤ ਸਿੰਘ ਹੈ ਜੀ। ਅਤੇ ਸਾਡੇ ਜਦੋਂ ਪਿੱਛੇ ਹੜ੍ਹ ਵੱਡੇ ਆਏ ਸੀ ਜੀ, ਉਦੋਂ ਇੱਧਰ ਵਾਲੀ ਛੱਤ ਡਿੱਗੀ। ਉਸ ਤੋਂ ਬਾਅਦ ਕੋਈ 3 ਕੁ ਮਹੀਨੇ ਬਾਅਦ ਫਿਰ ਦੁਬਾਰਾ ਹੜ੍ਹ ਜਿਹਾ ਆਇਆ, ਫਿਰ ਉਹ ਦੂਜੇ ਵੀ ਡਿੱਗ ਗਏ ਜੀ। ਹਾਂਜੀ, ਅਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ ਪਾਠ ਕਰਦਾ ਜੀ, ਅਤੇ ਉੱਥੇ ਵੀ ਚਲੋ ਸਾਨੂੰ ਮਿਲਦੇ, ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ। ਅਤੇ ਬਾਕੀ ਮਿਸਿਜ ਇੱਥੇ ਦੇ ਕੰਮ ਕਰਦੇ ਪਏ ਸੀ, ਉੱਤੋਂ ਬਾਲੇ ਡਿੱਗ ਗਏ ਜੀ ਅਤੇ ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ ਜੀ। ਅਤੇ ਵੱਡਾ ਬੇਟਾ ਵਾ ਜੀ, ਉਹਦੇ ਅੱਠਵੀਂ 'ਚ ਪੜ੍ਹਦਾ ਜੀ, ਉਹ ਪੇਪਰ ਹੋ ਰਹੇ ਆ ਹੁਣ। ਅਤੇ ਛੋਟਾ ਜਿਹੜਾ ਨਰਸਰੀ 'ਚ ਗੁਰਦੁਆਰਾ ਘੱਲੂਘਾਰਾ ਸਾਹਿਬ ਅਕੈਡਮੀ 'ਚ ਪੜ੍ਹਦਾ ਜੀ। ਅਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ, ਅਤੇ ਉਹਦੇ ਕਰਕੇ ਮਤਲਬ ਕਿ ਸਾਡੇ ਤੋਂ ਨਹੀਂ ਇਹ ਬਣ ਰਹੇ ਅਜੇ। ਅਤੇ
ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਤੇ?
ਹਾਂਜੀ, ਕੀਤੇ। ਗੁਰਦਾਸਪੁਰ ਆਪਾਂ ਫਾਈਲ ਭਰ ਕੇ ਆਏ ਸੀ ਜੀ, ਅਤੇ ਕੋਈ ਉੱਧਰੋਂ 2 ਸਾਲ ਹੋ ਗਏ ਜੀ, ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ।
ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਸ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਕੋਈ ਨਾ ਕੋਈ ਅੱਗੇ ਆ ਹੋਏ ਅਤੇ ਚਲੋ ਸਾਨੂੰ ਵੀ ਛੱਤ ਪਾ ਕੇ ਦੇ ਦੇ ਜੀ। ਅਤੇ ਚਲੋ ਛੋਟੇ ਬੱਚਾ ਵਾ ਨਾਲ ਵੀ, ਅੰਦਰ ਜਦੋਂ ਮੀਂਹ ਪੈਂਦਾ ਜੀ, ਅੰਦਰ ਰਹਿ ਕੇ ਨਾ ਅਤੇ ਡਰਦੇ ਡਰਦੇ ਰਾਤ ਕੱਟੀ ਦੀ ਹੈ ਜੀ, ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਜੀ।
ਉਹਨਾਂ ਨੇ ਆਪਣਾ ਨੰਬਰ ਵੀ ਇੱਥੇ ਦਿੱਤਾ ਹੈ, ਜਿਸ ਦੇ ਉੱਤੇ ਤੁਸੀਂ ਸੰਪਰਕ ਕਰਕੇ ਉਹਨਾਂ ਦੀ ਮਾਲੀ ਸਹਾਇਤਾ ਕਰ ਸਕਦੇ ਹੋ। Chardikla Time TV ਲਈ ਗੁਰਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।